Pāca bhī ਸਭੀ ਲੱਗੀ ਰਹਿਣ ਤੇ ਹੁਣ ਅਸੀਂ ਚਾਪ ਪੜਾਉ ਜੋ ਬੱਜੀਗਾ ਮੈਂ ਕਿਥੇ ਕੋਲ ਕੋਲ ਖੜਾ ਰੱਖਦਾ ਗੁਰੂ ਘਰ ਆਇਆ ਮੈਂ ਕੋਈ ਸਿਆਸੀ ਗੱਲ ਕਰਨੀ ਨਹੀਂ ਸਰਸ਼ੋਜ ਜੀ ਜੋੜਵੈਲੇ ਲੈ ਕੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ ਇੱਥੇ ਮੇਰਾ ਵੀ ਮੈਂ ਤਾਂ ਗੁਰੂ ਘਰ ਦਾ ਟੋਕਰ ਆ ਮੰਗਤਾ ਤੇ ਮੈਂ ਗੁਰੂ ਘਰ ਕੇ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਵਾਸਤੇ ਆਇਆ ਥੋੜੀ ਦੋ ਗੱਲ ਕਹਿਣ ਲਈ ਕੁਝ ਗੁਰੂ ਸਾਹਿਬ ਦੇ ਗੁਰੂ ਘਰਾਂ ਦੀ ਜਿਹੜੀ ਸੇਵਾ ਸੰਭਾਲ ਜਿਹੜੀ ਸਰਕਾਰ ਵੀ ਕਰੂਗੀ ਮੈਂ ਸਮਝਦਾ ਉਹਨਾਂ ਦੇ ਵੱਡੇ ਪਾਕ ਹੋਣਗੇ ਇਸ ਲਈ ਗੁਰੂ ਸਾਹਿਬ ਸਮਤ ਬਖਸ਼ਿਸ਼ ਕਰਨ ਦਾਸ ਇੱਥੇ ਨਤਮਸਤਕ ਹੋਣ ਵਾਸਤੇ ਆਪਦੀਆਂ ਭੁੱਲਾਂ ਬਖਸ਼ਾਉਣ ਵਾਸਤੇ ਆਪਦੀਆਂ ਝੋਲੀਆਂ ਭਰਨ ਵਾਸਤੇ ਗੁਰੂ ਸਾਹਿਬ ਦੀ ਨਾਮ ਦੀ ਦਾਤ ਖੁਸ਼ੀਆਂ ਸਮਤ ਛੋਟੇ ਸ਼ਹਿਬਜਾਦੇ ਵੱਡਿਆਂ ਸ਼ਹਿਬਜਾਦਿਆਂ ਦੇ ਮਾਤਾ ਜੀ ਦੇ ਧੰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਧੰਤਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ 'ਚ ਨਤਵਸਤੋ ਹੋਣਾ ਆ ੁੱਲਾ ਬਖਸ਼ੋਣਾ ਸਵਤ ਲੈਣਾ ਸਟਾਈਲੂ ਇਹਦੇ ਸਿੱਟੇ ਕੋਲ ਜਾਊਂਗੇ ਕਿ ਨਵੀਂ ਸਿੱਟੇ ਕੋਲ ਜਾਵਾਂਗੇ ਦੇਖੋ ਜਿਹੜੀ ਮਰਜ਼ੀ ਸਿੱਟ ਸੱਤ ਲੈ ਮੇਰੀ ਕਚਹਿਰੀਆਂ ਦੀ ਕਚਹਿਰੀ ਸੱਚੇ ਬਾਦਸ਼ਾਹ ਦਾ ਦਰਬਾਰ ਉੱਚੋ ਗੁਰੂ ਦੀ ਕਿਰਪਾ ਖੈਰ ਚਾਹੀਦੀ ਹੈ ਬਾਕੀ ਇਹਨਾਂ ਦਾ ਮੈਨੂੰ ਸਰਕਾਰਾਂ ਦੀ ਕੋਈ ਚੜੀ ਲੱਤੀ ਜਿੰਦ ਦਾ ਕੱਤੇ ਨੂੰ ਚਲੇ ਜੇ ਇਹ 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 ਜਿਹੜਾ ਇਹ ਜਿਹੜਾ ਹਫਤਾ ਹੈ ਨਾ ਜੀ ਹਾਂ ਜੀ ਹਾਂ ਜੀ ਇਹ ਜ਼ੁਲਮ ਦੇ ਖਿਲਾਫ ਟੱਕਰੇ ਦਾ ਬੜਾ ਵੱਡਾ ਚਨੇਆ ਠੀਕ ਆ ਜੀ ਹੱਕ ਸੱਚ ਦੀ ਗੱਲ ਦਾ ਔਰ ਕਚਹਿਰੀਆਂ ਦੀ ਕਚਹਿਰੀ ਲੋਕਾਂ ਦੀ ਆ ਜਾਂ ਉਤੋਂ ਵੱਡੀ ਸਭ ਤੋਂ ਵੱਡੀ ਕਚਹਿਰੀ ਰੱਬ ਦੀ ਆ ਉਤੋਂ ਗੁਰੂ ਦੀ ਕਿਰਪਾ ਚਾਹੀਦੀ ਹੈ ਇਹਨਾਂ ਦਾ ਮੈਨੂੰ ਕੋਈ ਫਿਕਰ ਨਹੀਂ ਜੀ ਤੇ ਜੇ ਕਈ ਆਉਣਗੇ ਤਾਂ ਕਈ ਜਾਣਗੇ ਜੀ ਬਿਉਟੀ ਲਈ ਆ ਜੀ ਗੁਰੂ ਮਹਾਰਾਜ ਨੇ ਸਮਤ ਬਖਸ਼ਣ ਜੀ ਹਿੰਮਤ ਸਮਤ ਸਮਰੱਥਾ ਮਾਲਕ ਬਖਸ਼ੇ ਜੀ ਦਾ ਮਤਲਬ ਇਹ ਨਵੀ ਸਿੱਟੇ ਮੁਰੇ ਪੇਸ਼ ਹੋਵਾਂਗੇ ਜੀ ਇਹ ਤਾਂ ਹੈਂਦਾ ਜੀ ਸਿਆਸਤ ਹੈ ਜੀ ਸਿਆਸਤ ਕਰੀ ਜਾਣ ਦਿਓ ਜੀ ਸਾਡਾ ਮੁੱਖ ਮੰਤਰੀ ਕੋਸ਼ ਚਾਹਦਾ ਸਿਆਸਤ ਕਰਕੇ ਮੈਂ ਤਾਂ ਇਹ ਕਹੂੰਗਾ ਕੇਜਰੀਵਾਲ ਮੇਰੇ ਵੱਡੇ ਵੀਰ ਨੂੰ ਛੱਦਿਆ ਦਿੱਲੀ ਵਾਲਿਆਂ ਨੇ ਜੇ ਉਹਨੂੰ ਘਬਰਾਟ ਹੁੰਦੀ ਆ ਮੈਂ ਨਾਲ ਚੱਲੂ ਵੀਰ ਨੂੰ ਘਬਰਾਉਣ ਦੀ ਲੋੜ ਕੋਈ ਨਹੀਂ ਕੋਈ ਮੇਰਾ ਪਿਆਰ ਹੈ ਕੇਜਰੀਵਾਲ ਨੂੰ ਮੇਰੇ ਕੋਲੋਂ ਤਾਂ ਮਾਫੀ ਮੰਗੀ ਹੈ ਸਾਡਾ ਆਪ ਦਾ ਪਿਆਰ ਹੈ ਤੇ ਭਗਵੰਤ ਮਾਨ ਤਾਂ ਉਹਨੂੰ ਠੋਕਣਾ ਚਾਹੁੰਦਾ ਮਗਰ ਮੈਂ ਉਹਦਾ ਅਮਰਦਤੀ ਹਾਂ ਠੀਕਾ ਕੇਵਲ ਵਾਲੇ ਕੇਵਲਾਂ ਨੂੰ ਜਿਹੜਾ ਜੀ ਕਰ ਰਹੇ ਨੇ ਕਹਿੰਦੇ ਕੇਵਲਾਂ ਦੇ ਕੰਮ ਨਹੀਂ ਮੇਰਾ ਵੀਰ ਮੇਰ ਤੋਂ ਨਾ ਕਰਾਓ ਸਿਆਸੀ ਗੱਲ ਨਾ ਕਰਾਓ ਮੇਰ ਤੋਂ ਹੱਫਤਾ ਖੜਜੋ ਦੀ ਹੱੜਜੋ ਬਹੁਤ ਛੜਾ ਰਹੇ ਨੇ ਉਹ ਬਹੁਤ ਬਹੁਤ ਭਾਈ ਵਾਲਾ ਤੱਕ